ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਜਿਹੜਾ ਇੱਕ ਅਭਿਆਨ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ ਤਹਿਤ, ਮਾਨਯੋਗ ਡੀਜੀਪੀ ਸਾਹਿਬ ਅਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਅਤੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਦੀਆਂ ਹਦਾਇਤਾਂ ਤੇ ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ। ਜਿਹੜੇ ਐਸਐਚਓ ਘਰਿੰਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਦੋ ਮੁਕੱਦਮੇ ਦਰਜ ਕੀਤੇ ਆ। ਉਸ ਮੁਕੱਦਮਿਆਂ ਦੇ ਵਿੱਚ ਟੋਟਲ ਜਿਹੜੀ ਹੈਰੋਇਨ ਹੈਗੀ ਆ, ਉਹ 7 ਕਿਲੋ 508 ਗ੍ਰਾਮ ਹੈਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ 6 ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ ਜੀ।
ਸਰ, ਇਹ ਕੀ ਕਰਦੇ ਕੀ ਨੇ ਜੀ? ਕੀ ਕਿੱਥੋਂ ਕੀ ਮੋਡਸ ਆਪਰੈਂਡੀ ਸੀ ਇਹਦਾ?
ਇਹਦੇ ਜਿਹੜਾ ਦੱਸਣਾ ਵੀ ਜਿਹੜਾ ਮੁੱਖ ਅਫਸਰ ਘਰਿੰਡਾ ਵੱਲੋਂ ਜਿਹੜਾ ਪਰਚਾ ਦਰਜ ਕੀਤਾ ਗਿਆ, ਇਹਦੇ ਵਿੱਚ ਦਿਲਬਾਗ ਸਿੰਘ ਉਰਫ ਜੱਜ ਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਗੁਰਮੇਜ ਸਿੰਘ, ਇਹ ਪਿੰਡ ਡੱਲੇਕੇ ਥਾਣਾ ਲੋਪੋਕੇ, ਅਤੇ ਸੈਮੁਅਲ ਮਸੀਹ ਸੈਮ ਪੁੱਤਰ ਜਸਪਾਲ ਸਿੰਘ ਤੇ ਇਹ ਵਾਰਡ ਨੰਬਰ 6 ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਜੀ ਇਹ।
ਜੀ।
ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ, ਇਹ 5 ਕਿਲੋ ਹੈਰੋਇਨ ਦੇ ਨਾਲ ਜਿਹੜੀ ਬਰਾਮਦ ਇਹ ਇਹਨਾਂ ਕੋਲੋਂ ਕੀਤੀ ਗਈ ਹੈ।
ਸਰ, ਮਹਿਲਾ ਦਾ ਕੀ ਰੋਲ ਹੈ ਜੀ ਇਹਦੇ ਵਿੱਚ, ਜਿਹੜੀ ਮਹਿਲਾ ਫੜੀ ਗਈ ਹੈ?
ਹਾਂਜੀ। ਜਿਹੜਾ ਦੂਜਾ ਕੇਸ ਹੈ ਲੋਪੋਕੇ ਦਾ, ਲੋਪੋਕੇ ਵਾਲੇ ਕੇਸ ਦੇ ਵਿੱਚ ਜਿਹੜੇ ਇਹ ਦੋ ਭਰਾ ਹੈਗੇ ਆ, ਜੋਗਾ ਸਿੰਘ ਪੁੱਤਰ ਬਲਕਾਰ ਸਿੰਘ ਤੇ ਪੰਜਾਬ ਸਿੰਘ, ਤੇ ਇਹਨਾਂ ਦੀ ਜਿਹੜੀ ਸਰਨਜੀਤ ਕੌਰ ਜਿਹੜੀ ਪਤਨੀ ਹੈਗੀ ਆ, ਜੋਗਾ ਸਿੰਘ ਦੀ ਪਤਨੀ ਆ। ਇਹਨਾਂ ਦਾ ਜਿਹੜਾ ਪਿੰਡ ਹੈਗਾ, ਪਿੰਡ ਗਾਗਰਮਲ, ਜਿਹੜਾ ਬਿਲਕੁਲ ਆਪਣੇ ਤਾਰਾਂ ਦੇ ਨਾਲ ਹੈਗਾ ਔਰ ਇਹ ਡਰੋਨ ਰਾਹੀਂ ਉੱਥੇ ਹੀਰੋਇਨ ਆਪਣੇ ਖੇਤਾਂ ਦੇ ਵਿੱਚ ਸਟਾ ਕੇ ਔਰ ਉੱਥੋਂ ਹੀ ਇਹ ਗਾਂਹ ਸਪਲਾਈ ਕਰਦੇ ਸੀਗੇ, ਜਿਹੜੀ ਕਿ ਸੀਕ੍ਰੇਟ ਇਨਫੋਰਮੇਸ਼ਨ ਦੇ ਉੱਤੇ ਇਹਨਾਂ ਕੋਲੋਂ ਜਿਹੜੀ ਹੈਗੀ ਹੈ ਹੀਰੋਇਨ ਬਰਾਮਦ ਹੋਈ ਹੈਗੀ ਆ।
ਸਰ, ਕਿੰਨੀਆਂ ਕੁ ਇਹਨਾਂ ਦੇ ਵੱਲੋਂ ਸੁੱਟੀਆਂ ਗਈਆਂ ਡਰੋਨ ਦੇ ਰਾਹੀਂ ਜਿਹੜੀ ਆਈ ਆ ਅੱਗੇ ਕਿੱਦਾਂ ਸਪਲਾਈ?
ਉਹ ਹੁਣ ਮੁਕੱਦਮਾ ਦਰਜ ਕਰਕੇ ਅਸੀਂ ਇਹਨਾਂ ਨੂੰ ਅੱਜ ਮਾਨਯੋਗ ਕੋਰਟ 'ਚ ਪੇਸ਼ ਕਰਾਂਗੇ ਜੀ। ਇਹਨਾਂ ਦਾ ਸਫੀਸ਼ੀਐਂਟ ਰਿਮਾਂਡ ਲੈ ਕੇ ਅਗਲੀ ਤਫਤੀਸ਼ ਦੇ ਵਿੱਚ ਵੀ ਇਹਨਾਂ ਨੇ ਹੁਣ ਤੱਕ ਕਿੰਨੀ ਹੀਰੋਇਨ ਮੰਗਾਈ ਹੈ ਤੇ ਕਿੱਥੇ ਕਿੱਥੇ ਦਿੱਤੀ ਆ ਔਰ ਬੈਕਵਰਡ ਜਿਹੜੇ ਫਾਰਵਰਡ ਲਿੰਕੇਜ ਹੈਗੇ ਆ, ਉਹਨਾਂ ਨੂੰ ਖੰਗਾਲਦੇ ਹੋਏ ਜਿਹੜੇ ਅਗਲੀ ਕਾਰਵਾਈ ਹੋਊਗੀ, ਉਹ ਅਮਲ 'ਚ ਲਿਆਂਦੀ ਜਾਊਗੀ।
ਸਰ, ਦਿਲਬਾਗ ਸਿੰਘ ਜਿਹੜਾ ਦਿਲਬਾਗ ਕਹਿ ਰਿਹਾ, ਇਹ ਡਰੋਨ ਵਾਲੇ ਪਾਸੋਂ ਇਹ ਲੈ ਕੇ ਆ ਰਹੇ ਸੀਗੇ ਕਿ ਇਹਨਾਂ ਦੇ ਵਿੱਚ ਪਾਈ ਸੀਗੀ?
ਨਹੀਂ, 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 ਇਹ ਇਹਨਾਂ ਕੋਲੋਂ ਤਾਂ ਜਿਹੜੀ ਇਹ ਬਰਾਮਦ ਹੋਈ ਹੈ ਜੀ। ਹਾਂ, ਇਹਨਾਂ ਕੋਲੋਂ ਜਿਹੜੀ ਆ ਇਹਨਾਂ ਕੋਲੋਂ ਇਹ ਮੋਟਰਸਾਈਕਲ ਜਿਹੜੇ ਆ ਫੜੇ ਗਏ ਆ।
ਨਹੀਂ, ਇੱਕ ਮੋਟਰਸਾਈਕਲ ਦੇ ਸੀ?
ਹਾਂਜੀ, ਇੱਕੋ ਮੋਟਰਸਾਈਕਲ ਤੇ ਸੀ।
ਸਰ, ਇਹਨਾਂ ਦਾ ਦੋਵਾਂ ਦਾ ਆਪਸ ਵਿੱਚ ਤਾਲਮੇਲ ਕਿੱਦਾਂ? ਇੱਕ ਲੋਪੋਕੇ ਥਾਣੇ ਦਾ ਪੈਂਦਾ, ਦੂਜਾ ਫਤਿਹਗੜ੍ਹ ਚੂੜੀਆਂ ਦਾ, ਤੇ ਕਿਵੇਂ ਤਾਲਮੇਲ ਸੀ ਇਹਨਾਂ ਦਾ, ਕਦੋਂ ਦਾ ਤਾਲਮੇਲ ਸੀ?
ਇਹ ਸਾਰੀਆਂ ਗੱਲਾਂ ਤਫਤੀਸ਼ ਦੇ ਵਿੱਚ ਜਿਹੜੀਆਂ ਅਸੀਂ ਲਿਆਵਾਂਗੇ ਜੀ ਹੁਣ, ਕਿਉਂਕਿ ਤੁਹਾਨੂੰ ਦੱਸਿਆ ਵੀ ਅਸੀਂ ਕੱਲ੍ਹ ਬੰਦਿਆਂ ਨੂੰ ਫੜਿਆ ਹੈਗਾ, ਅੱਜ ਪੇਸ਼ ਕਰਕੇ ਰਿਮਾਂਡ ਲੈ ਕੇ ਵੀ ਇਹਨਾਂ ਦਾ ਕੀ ਤਾਲਮੇਲ ਸੀਗਾ, ਕਿੱਦਾਂ ਕਿੱਦਾਂ ਇਹ ਲਿੰਕ 'ਚ ਸੀਗੇ, ਉਹ ਸਾਰੀ ਜੋ ਚੀਜ਼ ਹੈਗੀ ਆ ਉਹ ਲਿਆਂਦੀ ਜਾਊਗੀ ਤਫਤੀਸ਼ ਨਾਲ।
ਸਰ, ਪਤਾ ਲੱਗਾ ਜੀ ਮਹਿਲਾ ਦਾ ਲਿੰਕ ਪਾਕਿਸਤਾਨ ਕਿੱਦਾਂ ਬਣਿਆ ਜੀ, ਕਿਹਦੇ ਨਾਲ ਇਹਦੀ ਗੱਲਬਾਤ ਹੁੰਦੀ ਹੈ, ਕਿੱਦਾਂ ਸਾਰਾ ਹੋ ਰਿਹਾ ਜੀ?
ਮਹਿਲਾ ਦਾ ਤੈਨੂੰ ਜਿੱਦਾਂ ਦੱਸਿਆ ਨਾ ਜੀ ਤੁਹਾਨੂੰ ਵੀ ਇਹ ਜੋਗਾ ਸਿੰਘ ਦੀ ਵਾਈਫ ਹੈਗੀ ਆ ਔਰ ਇਹ ਵੀ ਜਿਹੜੀ ਹੈਗੀ ਹੈ ਹੀਰੋਇਨ ਚੱਕ ਕੇ ਉੱਥੋਂ ਲਿਆਉਣ ਦੇ ਵਿੱਚ ਤੇ ਪਲੱਸ ਅੱਗੇ ਵੇਚਣ ਦੇ ਵਿੱਚ ਇਹਦਾ ਜਿਹੜਾ ਪਾਰਟ ਹੈਗਾ, ਇਸੇ ਕਰਕੇ ਜਿਹੜੀ ਇਹਦੀ ਗ੍ਰਿਫਤਾਰੀ ਜਿਹੜੀ ਆ ਮੁਰੱਤਬ ਕੀਤੀ ਗਈ ਆ। ਔਰ ਇਹ ਕਿੰਨੀ ਵਾਰੀ ਤਾਰ ਦੇ ਉੱਤੇ ਬਤੌਰ ਲੇਡੀ ਹੋਣ ਦੇ ਨਾਤੇ, ਕਿਉਂਕਿ ਜ਼ਮੀਨ ਇਹਨਾਂ ਦੀ ਉੱਥੇ ਪੈਂਦੀ ਆ, ਬਤੌਰ ਲੇਡੀ ਹੋਣ ਦੇ ਨਾਤੇ ਜਿਹੜਾ ਸ਼ੱਕ ਘੱਟ ਪੈਂਦਾ ਵੀ ਕਿੰਨੀ ਵਾਰੀ ਜਾ ਕੇ ਚੁੱਕ ਕੇ ਲਿਆਈ ਆ ਤੇ ਕਿੰਨੀ ਵਾਰੀ ਖੇਪ ਇਹਨੇ ਅੱਗੇ ਦਿੱਤੀ ਹੈਗੀ ਆ, ਉਹ ਸਾਰਾ ਪਾਰਟ ਆਫ ਇੱਕ ਇਨਵੈਸਟੀਗੇਸ਼ਨ ਹੈਗਾ ਜਿਹੜਾ ਅਸੀਂ ਥੋਰਲੀ ਕਰ ਰਹੇ ਹਾਂ।
ਸਰ, ਔਰਤਾਂ ਹੋਣ ਕਰਕੇ ਇਹਦੇ ਤੇ ਸ਼ੱਕ ਨਹੀਂ ਸੀ ਪੈਂਦਾ, ਇਸ ਤਰ੍ਹਾਂ ਦੀ ਵੀ ਗੱਲ ਸਕਦੇ ਹਾਂ?
ਸਰ, ਇੱਕ ਦੱਸਿਓ, ਇੱਕ ਹੋਰ ਦੱਸਿਓ ਸਰ।
ਨੈਚੁਰਲੀ ਹੈ ਜੀ, ਔਰਤ ਹੋਣ ਦੇ ਨਾਤੇ ਜਦੋਂ ਤੁਸੀਂ ਕਿਤੇ ਜਾਂਦੇ ਹੈਗੇ ਹੋ ਤਾਂ ਉਹਨੂੰ ਥੋੜੀ ਜਿਹੀ ਇੱਕ ਮਤਲਬ ਦੇਖਦੇ ਹੈਗੇ ਵੀ ਔਰਤ ਹੈਗੀ ਹੈ, ਇਹ ਸ਼ਾਇਦ ਨਹੀਂ ਲਿਆ ਸਕਦੀ।
ਯਾਨੀ ਜਿਹੜੀ 5 ਕਿਲੋ ਹੈਰੋਇਨ ਇਹ ਮੋਟਰਸਾਈਕਲ ਤੇ ਲੈ ਕੇ ਆ ਰਹੇ ਸੀ ਤੇ ਫਿਰ ਲੈ ਕੇ ਕਿੱਧਰੋਂ ਆ ਰਹੇ ਸੀ 5 ਕਿਲੋ?
ਨਹੀਂ, ਤੇ ਉਹਦੇ ਵਿੱਚ
ਕਿਹੜੇ ਵਿਅਕਤੀ ਕੋਲ ਬਾਰਡਰ ਵਾਲੀ ਸਾਈਡ ਤੋਂ ਲੈ ਕੇ ਆ ਰਹੇ ਸੀ?
ਉਹ ਅਜੇ ਪੁੱਛਗਿੱਛ ਕਰ ਰਹੇ ਹਾਂ ਜੀ।
ਇੱਕ ਸਰ ਹੋਰ ਦੱਸਿਓ ਜੀ, ਜਿਸ ਤਰ੍ਹਾਂ ਅੱਜ ਇੱਕ ਸਰ, ਜਿੱਦਾਂ ਪੰਜਾਬ ਸਰਕਾਰ ਇੱਕ ਕੱਲ ਦੀ ਜਿੱਦਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਘਰ ਡਿਸਟਰੋਏ ਕੀਤੇ ਆ ਹਨਾ, ਜਿੱਦਾਂ ਨਸ਼ਾ ਦਾ
ਸਰ, ਕੋਈ ਫੋਨ ਵੀ ਬਰਾਮਦ ਹੋਇਆ ਜਿਹੜਾ?
ਜੀ, ਇਹ ਜਿੰਨੀ ਹੈਰੋਇਨ ਇਹਨਾਂ ਕੋਲ ਮਿਲੀ ਹੈਗੀ ਆ, ਇਹਨਾਂ ਦੇ ਖਿਲਾਫ ਪਹਿਲਾਂ ਕਿੰਨੇ ਮੁਕੱਦਮੇ ਦਰਜ ਨੇ ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ, ਪਰ ਜੋ ਐਜ਼ ਪਰ ਰਿਕਾਰਡ ਲੋਪੋਕੇ ਥਾਣੇ ਦਾ ਇਹਨਾਂ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਗਾ।
ਬਠਿੰਡੇ ਦੇ ਵਿੱਚ ਵੀ।
ਹਾਂਜੀ, ਇਹ ਕਿਉਂਕਿ ਇਹ ਲੋਪੋਕੇ ਦੇ ਰਹਿਣ ਵਾਲੇ ਆ ਜੀ, ਇਹ ਲੇਡੀਜ਼ ਸੀ।
ਓਕੇ, ਹਾਂਜੀ।
ਇਸ ਤੋਂ ਪਹਿਲਾਂ ਤੁਸੀਂ ਸ਼ਹਿਰ ਦੇ ਵਿੱਚ ਜਿਵੇਂ ਪੀਲਾ ਪੰਜਾ ਫਿਰ ਰਿਹਾ ਤੇ ਅਟਾਰੀ ਦੇ ਅੰਦਰ ਵੀ ਕਾਫੀ ਘਰ ਨੇ ਜਿਹੜੇ ਤੁਸੀਂ ਪਿਛਲੇ ਦਿਨੀ ਸੀਲ ਕੀਤੇ ਆ, ਉਹਨਾਂ ਤੇ ਵੀ ਕੋਈ ਇਸ ਤਰ੍ਹਾਂ ਦਾ ਚਲਾਉਣ ਦੀ?
ਨਹੀਂ, ਜਿਹੜੀ ਇਹ ਤੁਹਾਨੂੰ ਦੱਸਣਾ ਚਾਹੁੰਦਾ ਜੀ, ਜਿਹੜੀ 68F ਦੇ NDPS act ਤਹਿਤ ਜਿਹੜੀ ਪ੍ਰਾਪਰਟੀ ਫਰੀਜ਼ ਹੋ ਚੁੱਕੀ ਹੈਗੀ ਆ, ਉਹ ਕੰਪੀਟੈਂਟ ਅਥਾਰਟੀ ਵੱਲੋਂ, ਦਿੱਲੀ ਵੱਲੋਂ ਫਰੀਜ਼ ਹੋ ਚੁੱਕੀ ਆ, ਉਹਨਾਂ ਨੂੰ ਡਿਮੋਲਿਸ਼ ਨਹੀਂ ਕਰ ਸਕਦੇ ਅਸੀਂ। ਉਦੋਂ ਇਲਾਵਾ ਜੇ ਕਿਸੇ ਅਸੀਂ ਹੋਰ ਪ੍ਰਾਪਰਟੀਆਂ ਜਿਹੜੀਆਂ ਸਮਗਲਰਸ ਨੇ ਬਣਾਈਆਂ ਹੈਗੀਆਂ ਇਲੀਗਲ ਤਰੀਕੇ ਨਾਲ ਜਿਹੜੀਆਂ, ਜਾਂ ਕੋਈ ਕਿਸੇ ਬਿਨਾਂ ਰਜਿਸਟਰੀ ਤੋਂ ਜਾਂ ਕਿਤੇ ਕਬਜ਼ਾ ਕੀਤਾ ਜਾਂ ਕਿਤੇ ਉਸ ਪੈਸੇ ਨਾਲ ਕਿਤੇ ਜਾਇਦਾਦ ਬਣਾਈ ਹੈਗੀ ਆ, ਉਹ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਔਰ ਲੀਗਲ ਵੇ ਦੇ ਨਾਲ, ਜੋ ਇੱਕ ਲੀਗਲ ਵੇ ਹੈਗਾ, ਲੀਗਲ ਵੇ ਦੇ ਨਾਲ ਉਹਨਾਂ ਨੂੰ ਡਿਸਟਰੋਏ ਕੀਤਾ ਜਾਊਗਾ।
ਸਰ ਇੱਕ